ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅਸੀਂ Sidhuboutiquebarnala ਤੋਂ। ਹੋਰ ਸੁਣਾਓ ਭੈਣੋ, ਕੀ ਹਾਲ ਚਾਲ ਹੈ ਜੀ? ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਜਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਬੈਲ ਆਈਕਨ ਦਾ ਬਟਨ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਹੋਰ ਸੁਣਾਓ ਭੈਣੋ, ਕੀ ਹਾਲ ਚਾਲ ਹੈ ਜੀ? ਧੰਨਵਾਦ ਸਾਰੀਆਂ ਭੈਣਾਂ ਦਾ ਜਿਹੜੀਆਂ ਆਪਾਂ ਨੂੰ ਬਹੁਤ ਪਿਆਰ ਕਰਦੀਆਂ, ਸੋਹਣੇ ਸੋਹਣੇ ਮੈਸੇਜ ਕਰਦੀਆਂ, ਸਾਰਿਆਂ ਦਾ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਤੇ ਸਾਰੇ ਇਸੇ ਤਰ੍ਹਾਂ ਹੀ ਆਪਣੀ ਭੈਣ ਨਾਲ ਪਿਆਰ ਬਣਾ ਕੇ ਰੱਖਿਓ। ਤੇ ਜਿਹੜੀ ਅੱਜ ਦੀ ਵੀਡੀਓ ਹੈ ਇਹ ਤੁਸੀਂ ਵੈਸੇ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ, ਚਲੋ ਆਪਣੇ ਆਲੇ ਦੁਆਲੇ ਸਾਰਾ ਖਲਿਆਰਾ ਪਿਆ ਜੋ, ਕਿਉਂਕਿ ਮੈਂ ਪਹਿਲਾਂ ਇਕੱਠਾ ਕਰਕੇ ਰੱਖਿਆ ਤਾਂ ਹੀ ਤੁਹਾਨੂੰ ਦਿਖਾ ਸਕਾਂਗੀ। ਤੇ ਅੱਜ ਇੰਟਰਸਟਿੰਗ ਵੀਡੀਓ ਹੈ, ਪੂਰੀ ਦੇਖਣੀ ਹੈ ਸਾਰਿਆਂ ਨੇ। ਆਪਾਂ ਇਹ ਰਿਕੁਐਸਟ ਹਰ ਵਾਰ ਭੈਣਾਂ ਨੂੰ ਕਰਦੇ ਹਾਂ, ਵੀਡੀਓ ਨੂੰ ਪੂਰੀ ਦੇਖਿਆ ਕਰੋ। ਤੇ ਵੀਡੀਓ ਪੂਰੀ ਦੇਖੋਗੇ ਤਾਂ ਹੀ ਤੁਹਾਡੇ ਕੁਛ ਪੱਲੇ ਪਵੇਗਾ, ਤਾਂ ਹੀ ਤੁਹਾਨੂੰ ਪਤਾ ਲੱਗੇਗਾ। ਤੇ ਆਈਟਮਾਂ ਆਪਾਂ ਅੱਜ ਪੱਛਮ ਦੀਆਂ ਦਿਖਾਉਣੀਆਂ ਤੁਹਾਨੂੰ, ਜਿੰਨੇ ਵੀ ਤਰ੍ਹਾਂ ਦੀ ਆਪਾਂ ਉੱਨ ਵਰਤਦੇ ਹੈਗੇ ਤੇ ਸਾਰੇ ਤਰ੍ਹਾਂ ਦੀ ਉੱਨ ਆਪਣੇ ਕੋਲੇ, ਸਾਰੇ ਤਰ੍ਹਾਂ ਦੇ ਕਲਰ ਹੈ, ਸਾਰੀ ਅੱਜ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਵੀਡੀਓ ਲੰਬੀ ਹੋ ਸਕਦੀ ਹੈ ਥੋੜੀ, ਤੇ ਪਲੀਜ਼ ਸਾਰੇ ਵੀਡੀਓ ਨੂੰ ਪੂਰੀ ਦੇਖਿਓ, ਸਕਿੱਪ ਕਰਕੇ ਵੀਡੀਓ ਨਾ ਦੇਖਿਓ ਭੈਣਾਂ, ਕਿਉਂਕਿ ਵਿੱਚ ਬਹੁਤ ਕੁਝ ਲੰਘ ਜਾਂਦਾ ਜਦੋਂ ਸਕਿੱਪ ਕਰ ਦਿੰਨੇ ਆਪਾਂ। ਤੇ ਵੀਡੀਓ ਪੂਰੀ ਦੇਖ ਲਿਓ ਭੈਣਾਂ ਪਲੀਜ਼। ਤੇ ਤੁਸੀਂ ਜਿਹੜੀਆਂ ਭੈਣਾਂ ਨੂੰ ਆਪਾਂ ਰਿਕੁਐਸਟ ਇਹ ਕਰਦੇ ਆ, ਉੱਨ ਦਿਖਾਉਣ ਦਾ ਮਕਸਦ ਵੀ ਆਪਣਾ ਇਹੀ ਹੈ ਵੀ ਜੋ ਆਪਾਂ ਉੱਨ ਆਪਾਂ ਲਾਉਂਦੇ ਹੈਗੇ ਉਹਨੂੰ ਤੁਸੀਂ ਦੇਖ ਕੇ ਕੋਈ ਵੀ ਤੁਸੀਂ ਆਰਡਰ ਦੇਣਾ, ਕੋਈ ਬਲਾਊਜ਼ ਦਾ, ਕੋਈ ਜਾਕਟ ਦਾ, ਕੋਈ ਕੋਟੀ ਦਾ, ਸਕੀਵੀ ਦਾ, ਜਿੱਦਾਂ ਵੀ ਤੁਸੀਂ ਚੀਜ਼ ਬਣਵਾਉਣੀ ਹੈਗੀ ਤੇ ਉਹ ਹੁਣ ਆਰਡਰ ਦੇ ਸਕਦੇ ਹੋ, ਕਿਉਂਕਿ ਹੁਣ ਦਿਨ ਵੱਡੇ ਆ, ਗਰਮੀ ਦੇ ਵਿੱਚ ਚਲੋ ਘਰ ਘਰ ਏਸੀ ਚੱਲਦੇ ਆ ਸਾਰਿਆਂ ਦੇ, ਹਨਾ। ਤੇ ਆਪਾਂ ਇਹ ਚੀਜ਼ਾਂ ਤਿਆਰ ਕਰਕੇ ਰੱਖ ਲਾਂਗੇ, ਹੁਣ ਗਰਮੀ ਦੇ ਵਿੱਚ ਤੁਹਾਨੂੰ ਨਾਲ ਦੀ ਨਾਲ ਦੇਈ ਚੱਲਾਂਗੇ ਤਿਆਰ ਕਰਕੇ। ਤੇ ਰੇਟ ਉਹੀ ਰਹਿਣੇ ਆ ਜੀ, ਕੋਈ ਆਪਾਂ ਨੂੰ ਉਹਨਾਂ ਦਾ ਰੇਟ ਨਹੀਂ ਘੱਟ ਪੈਂਦਾ ਗਰਮੀ 'ਚ। ਇਹ ਸਾਰੇ ਵਹਿਮ ਹੈਗੇ, ਕਿਉਂਕਿ ਗਰਮੀ 'ਚ ਉੱਨ ਤਿਆਰ ਹੁੰਦੀ ਹੈਗੀ ਸਾਰੀ, ਤੇ ਸਰਦੀ ਵਾਲਾ ਮਾਲ ਹੈ ਜਿਹੜਾ ਫੈਕਟਰੀਆਂ ਦੇ ਵਿੱਚ ਉਹ ਗਰਮੀ 'ਚ ਰੈਡੀ ਹੁੰਦਾ, ਤੇ ਗਰਮੀ ਵਾਲਾ ਮਾਲ ਹੈ ਜਿਹੜਾ ਉਹ ਸਰਦੀਆਂ 'ਚ ਰੈਡੀ ਹੁੰਦਾ। ਤੇ ਰੇਟ ਦਾ ਕੋਈ ਫਰਕ ਨਹੀਂ ਪੈਂਦਾ ਆਪਾਂ ਨੂੰ, ਆਪਾਂ ਖੁਦ ਲੈ ਕੇ ਆਉਣੇ ਹੈਗੇ ਉੱਨ। ਤੇ ਉੱਨ ਸਾਰੇ ਤਰ੍ਹਾਂ ਦੀ ਮਿਲ ਜੂਗੀ, ਕੁਆਲਿਟੀ ਵਧੀਆ ਮਿਲੂਗੀ ਤੁਹਾਨੂੰ, ਤੇ ਜੋ ਚੀਜ਼ ਤੁਸੀਂ ਬਣਵਾਉਣੀ ਹੈ ਤੇ ਉਹ ਤੁਸੀਂ ਬਣਵਾ ਸਕਦੇ ਹੋ। ਤੇ ਜਿਹੜੀਆਂ ਭੈਣਾਂ ਨੇ ਕੋਈ ਉੱਨ ਵੀ ਚਲੋ ਲੈਣੀ ਹੋਵੇ, ਪਲਾਈ ਵਾਲੀ ਉੱਨ ਨਹੀਂ ਆਪਾਂ ਕਿਸੇ ਨੂੰ ਵੀ ਦੇਵਾਂਗੇ, ਕਿਉਂਕਿ ਸਾਰਿਆਂ ਨੂੰ ਪਤਾ ਹੈਗਾ ਇਹਦੇ ਵਿੱਚ ਪਕਾਈ ਆਪਾਂ ਨਹੀਂ ਕਰਦੇ ਹੈਗੇ, ਹਨਾ। ਤੇ ਜੇ ਕਿਸੇ ਨੇ ਵਧੀਆ ਵਾਲੀ ਮਾਈਕਰੋ ਦੀ ਉੱਨ ਜਾਂ ਕੋਈ ਵਧੀਆ ਵਾਲੀ ਬੂਲ ਦੂਜੀ ਗੋਲਿਆਂ ਵਾਲੀ ਲੈਣੀ ਹੋਵੇ ਤੇ ਉਹ ਤੁਸੀਂ ਲੈ ਸਕਦੇ ਹੋ। ਵੈਸੇ ਉੱਨ ਆਪਾਂ ਸੇਲ ਨਹੀਂ ਕਰਨੀ, ਆਪਾਂ ਸਿਰਫ ਤੁਹਾਨੂੰ ਦਿਖਾਉਣੀ ਹੈਗੀ ਵੀ ਚਲੋ ਕਈ ਵਾਰੀ ਕੋਈ ਭੈਣਾਂ ਦੀ ਮਜਬੂਰੀ ਹੁੰਦੀ ਹੈ, ਨਹੀਂ ਜਾ ਸਕਦੀਆਂ, ਕੋਈ ਮੰਗਦੇ ਉਹਨਾਂ ਨੂੰ ਆਪਾਂ ਦੇ ਦਿਆਂਗੇ। ਤੇ ਇਹ ਆਪਾਂ ਸਿਰਫ ਕੋਟੀਆਂ ਸਵੈਟਰਾਂ ਬਣਾਉਣ ਵਾਸਤੇ, ਕਿਸੇ ਨੇ ਸਵੈਟਰ ਦਾ ਆਰਡਰ ਦੇਣਾ, ਜੈਂਟਸ ਵੀ ਸਾਨੂੰ ਸਰਦੀ ਦੇ ਵਿੱਚ ਬਹੁਤ, ਜਦੋਂ ਆਪਣੀ ਵੀਡੀਓ ਚੱਲੀ ਹੈ ਮੈਸੇਜ ਆਏ ਭਰਾਵਾਂ ਦੇ ਵੀ, ਵੀ ਭੈਣੇ ਅਸੀਂ ਸਵੈਟਰਾਂ ਬਣਾਉਣੀਆਂ, ਕੋਟੀਆਂ ਬਣਵਾਉਣੀਆਂ। ਤੇ ਹੁਣ ਪਲੀਜ਼ ਤੁਸੀਂ ਸਾਰੇ ਸਾਨੂੰ ਆਰਡਰ ਲਿਖਵਾ ਸਕਦੇ ਹੋ, ਵਾਰੀ ਨਾਲ ਸਾਰਿਆਂ ਦੇ ਆਪਾਂ ਆਰਡਰ ਰੈਡੀ ਕਰਕੇ ਦੇਵਾਂਗੇ। ਹੁਣ ਵੀ ਆਪਾਂ ਬਣਾ ਰਹੇ ਹੈਗੇ।
ਤੇ ਜਿਹੜੀਆਂ ਇਹ ਕੋਟੀਆਂ ਸਵੈਟਰ ਬਣਾਉਣੇ ਆ, ਮੈਂ ਖੁਦ ਨਹੀਂ ਬਣਾਉਂਦੀ ਕਿਉਂਕਿ ਸਾਰਾ ਕੰਮ ਮੈਂ ਇਕੱਲੀ ਕਰਦੀ ਹੈਗੀ ਤੇ ਤੁਹਾਨੂੰ ਪਤਾ ਵੀ ਸਾਰਾ ਕੰਮ ਆਪਣੇ ਤੋਂ, ਘਰ ਦਾ ਵੀ ਕੰਮ ਹੋ ਜਾਂਦਾ ਹੈਗਾ ਤੇ ਬੱਚੇ ਦੀ ਪੜ੍ਹਾਈ ਦਾ ਵੀ ਖਿਆਲ ਰੱਖਣਾ ਹੁੰਦਾ, ਨਾਲ ਸਕੂਲ ਭੇਜਣਾ ਹੁੰਦਾ ਬੱਚੇ ਨੂੰ ਵੀ, ਤੇ ਬਾਹਰੋਂ ਚੀਜ਼ ਵੀ ਲੈ ਕੇ ਆਉਣੀ ਆ ਆਪਾਂ, ਫਿਰ ਤਿਆਰ ਵੀ ਕਰਵਾਉਣੀ ਆ, ਸਾਰਾ ਕੰਮ ਖੁਦ ਆਪਾਂ ਆਪ ਕਰਨਾ ਹੈਗਾ। ਇਸ ਕਰਕੇ ਮੈਥੋਂ ਆਪ ਤੋਂ ਨਹੀਂ ਬਣਾਈਆਂ ਜਾਂਦੀਆਂ। ਬਣਾ ਲੈਂਦੇ ਆਪਾਂ ਜ਼ਰੂਰ, ਪਰ ਬਣਾਈਆਂ ਨਹੀਂ ਜਾਂਦੀਆਂ ਆਪਣੇ ਤੋਂ, ਤੇ ਆਪਾਂ ਭੈਣਾਂ ਤੋਂ ਹੀ ਬਣਵਾਉਣੇ ਆ ਬਣਾਈ ਦੇ ਕੇ। ਤੇ ਉਹ ਬਣਾਈ ਆਪਣੀ, ਮੈਨੂੰ ਕਈ ਵਾਰੀ ਭੈਣਾਂ ਦੇ ਇਦਾਂ ਦੇ ਮੈਸੇਜ ਆ ਜਾਂਦੇ ਜਿਹੜੀਆਂ ਆਪ ਬੁਣਦੀਆਂ ਵੀ ਤੁਸੀਂ ਬਣਾਈ ਜ਼ਿਆਦਾ ਹੈਗੀ, ਜਿਵੇਂ ਆਪਣੇ ਚੱਲਦੀ ਹੈ ਬਣਾਈ ਆਪਾਂ ਉਹੀ ਲੈਣੀ ਹੈਗੀ। ਤੇ ਦੇਖੋ ਆਪਾਂ ਸਾਰਿਆਂ ਨੂੰ ਪਤਾ ਜਿਹੜੇ ਭੈਣ ਭਰਾ ਕੰਮ ਕਰਦੇ ਆ ਤੇ ਆਪਾਂ ਆਪਣਾ ਮਾਰਜਨ ਤਾਂ ਜ਼ਰੂਰ ਰੱਖਣਾ ਹੀ ਹੈ, ਹਨਾ। ਆਪਾਂ ਪਕਾਈ ਕਰਦੇ ਆ ਸਾਰਾ ਦਿਨ ਤੇ ਉਹਦੇ ਮਾਰਜਨ ਵੀ ਆਪਾਂ ਆਪਦਾ ਵਿੱਚੋਂ ਰੱਖਣਾ ਹੁੰਦਾ, ਬਣਾਈ ਵੀ ਦੇਣੀ ਹੁੰਦੀ ਹੈ, ਉੱਨ ਵੀ ਹੁੰਦੀ ਹੈਗੀ। ਇਸ ਕਰਕੇ ਜਿੱਦਾਂ ਦਾ ਰੇਟ ਬਣਦਾ ਆਪਾਂ ਓਨੇ ਰੇਟ 'ਚ ਤੁਹਾਨੂੰ ਚੀਜ਼ ਤਿਆਰ ਕਰਕੇ ਦੇ ਦਿੰਨੇ ਆ। ਤੇ ਚੀਜ਼ ਬਣਨੀ ਹੈ ਸਾਈਜ਼ ਦੇ ਹਿਸਾਬ ਨਾਲ, ਰੇਟ ਸਾਈਜ਼ ਦੇ ਹਿਸਾਬ ਨਾਲ ਪੈਣਾ ਹੁੰਦਾ ਹੈਗਾ। ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਜੀ ਪਲਾਈ ਵਾਲੀ ਉੱਨ ਤੋਂ। ਤੇ ਪਲਾਈ ਵਾਲੀ ਉੱਨ ਆਪਣੇ ਕੋਲੇ ਬਹੁਤ ਹੀ ਵਧੀਆ, ਇਹ ਆਪਣੇ ਲੋਕਲ ਵੀ ਸੇਲ ਕਰਦੇ ਆਪਾਂ ਘਰੇ, ਤੇ ਸਾਰੇ ਆਪਣੀ ਉੱਨ ਨੂੰ ਬਹੁਤ ਪਸੰਦ ਕਰਦੇ ਆ ਕਿਉਂਕਿ ਆਪਣੀ ਉੱਨ ਦੇ ਉੱਤੇ ਬਿਲਕੁਲ ਵੀ ਬੁਰ ਨਹੀਂ ਹੁੰਦਾਗਾ ਤੇ ਸਫਾਈ ਬਹੁਤ ਆਉਂਦੀ। ਜਿਨ੍ਹਾਂ ਭੈਣਾਂ ਨੇ ਆਪਣੇ ਤੋਂ ਲਈ ਹੈ ਇਹ ਕੋਟੀਆਂ ਜਾਕਟਾਂ ਲਈਆਂ, ਇਹਨਾਂ ਦੀਆਂ ਬਹੁਤ ਪਸੰਦ ਕੀਤੀਆਂ ਭੈਣਾਂ ਨੇ। ਬਣਾਈ ਦਾ ਵੀ ਆਪਣਾ ਬਹੁਤ ਫਰਕ ਹੁੰਦਾ ਹੈਗਾ, ਆਪਾਂ ਉਹ ਕੰਮ ਨਹੀਂ ਕਰਦੇ ਹੈਗੇ ਵੀ ਢਿੱਲਾ ਢਿੱਲਾ ਅਗਲੇ ਨੂੰ ਬੁਣ ਕੇ ਫੜਾਤਾ। ਮੋਟੀਆਂ ਸਲਾਈਆਂ ਤੇ ਉੱਨ ਦੇ ਹਿਸਾਬ ਨਾਲ ਹੀ ਅਸੀਂ ਸਲਾਈਆਂ ਚੂਜ਼ ਕਰਦੇ ਹੈਗੇ। ਚਾਹੇ ਮੈਂ ਬਣਵਾਉਣੀ ਅਗਲੇ ਨੂੰ ਕਹਿ ਕੇ ਬਣਵਾਉਣੀ ਹੈ ਵੀ ਭਾਈ ਇਹਨੂੰ ਇੰਨੇ ਨੰਬਰ ਸਲਾਈਆਂ ਤੇ ਬੁਣਨਾ, ਇਹਨੂੰ ਇੰਨੇ ਨੰਬਰ ਸਲਾਈਆਂ ਤੇ ਬੁਣਨਾ, ਤੇ ਡਿਜ਼ਾਈਨ ਵੀ ਆਪਾਂ ਖੁਦ ਦਿੰਨੇ ਅਗਲੇ ਨੂੰ ਬਣਾਉਣ ਵਾਸਤੇ। ਤੇ ਇਹਦੇ ਵਿੱਚ ਤੁਸੀਂ ਹੁਣ ਕਲਰ ਵੇਂਦੇ ਜਾਇਓ ਜੀ। ਇਹ ਆ ਗਿਆ ਫਰੋਜੀ ਕੰਚਈ ਕਲਰ, ਤੇ ਵੀਡੀਓ 'ਚ ਸ਼ਾਇਦ ਇਹ ਫਰੋਜੀ ਦਿਖਦਾ, ਇਹ ਕੰਚਈ ਕਲਰ ਹੈ। ਤੇ ਇਹ ਥੋੜੇ ਥੋੜਾ ਟੋਨ ਦਾ ਫਰਕ ਹੁੰਦਾ। ਇਹ ਰਿਓਲ ਬਲੂ ਕਲਰ ਹੈ ਤੇ ਇਹ ਥੋੜਾ ਜਿਹਾ ਜਾਮਣੀ ਟੋਨ 'ਚ ਆ ਗਿਆ, ਪਤਾ ਵੀ ਲੱਗਦਾ ਵੀਡੀਓ ਦੇ ਵਿੱਚ। ਤੇ ਇਹ ਆ ਗਿਆ ਇਸੇ ਤਰ੍ਹਾਂ ਹੀ ਪੈਰਟ ਕਲਰ। ਤੁਸੀਂ ਹੁਣ ਰੰਗ ਦੇਖ ਦੇਖ ਕੇ ਰੱਜ ਜਾਣਾ, ਤਾਂ ਹੀ ਆਪਾਂ ਕਿਹਾ ਵੀਡੀਓ ਸਕਿਪ ਨਾ ਕਰਿਓ। ਇਹ ਪੈਰਟ ਥੋੜਾ ਜਿਹਾ ਲਾਈਟ ਆ ਗਿਆ, ਇਹ ਡਾਰਕ ਵਾਲਾ ਪੈਰਟ ਕਲਰ ਆ ਗਿਆ ਜੀ। ਤੇ ਇਹਦੇ ਵਿੱਚ ਵੀ ਆਪਣੇ ਕੋਲੇ ਚਾਰ ਕਲਰ ਹੈਗੇ। ਇਹ ਗ੍ਰੀਨ ਦੇ ਵਿੱਚ ਆ ਗਿਆ ਪੈਰਟ ਕਲਰ, ਤੇ ਇਹ ਆ ਗਿਆ ਪਿਓਰ ਗ੍ਰੀਨ ਕਲਰ, ਡੇਕ ਹਰਾ ਕਹਿ ਦਿੰਦੇ ਆਪਾਂ ਪਿੰਡਾਂ ਦੇ ਵਿੱਚ। ਤੇ ਇਦਾਂ ਸਾਰੇ ਕਲਰ ਆਪਣੇ ਕੋਲੇ ਅਵੇਲੇਬਲ ਹੁੰਦੇ ਹੈਗੇ ਤੇ ਆਪਾਂ ਨਾਲ ਦੀ ਨਾਲ ਤੁਹਾਨੂੰ ਦਿਖਾਈ ਜਾਂਦੇ ਹੈਗੇ। ਤੇ ਬਲੈਕ ਵਾਈਟ ਤਾਂ ਆਪਣੇ ਚੱਲਦੇ ਹੀ ਚੱਲਦੇ ਆ, ਚਲੋ ਆਪਣੇ ਕੋਲੇ ਤੁਹਾਨੂੰ ਪਤਾ ਲੱਗ ਜੂਗੀ ਸਾਰੇ ਅੱਜ ਕਿੱਦਾਂ ਦੇ ਕਲਰ ਹੈਗੇ। ਇਹ ਪਿੰਕ ਕਲਰ ਆ ਗਿਆ ਥੋੜਾ ਡਾਰਕ, ਇੱਕ ਇਸ ਤੋਂ ਲਾਈਟ ਵੀ ਆਉਂਦਾ ਹੈਗਾ ਆਪਣੇ ਕੋਲੇ। ਬੋਰੇ ਭਰੇ ਪਏ ਆ ਪੱਛਮ ਦੇ, ਚਲੋ ਹੁਣ ਮੈਂ ਦਿਖਾ ਤਾਂ ਇੱਕ ਇੱਕ ਕੋਲੇ ਹੀ ਸਕਦੀ ਆ, ਸਾਰੇ ਨਹੀਂ ਵੀਡੀਓ ਦੇ ਵਿੱਚ। ਇਹ ਵੀ ਆ ਗਿਆ, ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਨਾ ਤਾਂ ਇਹ ਮਹਿਰੂਨ ਹੈ ਤੇ ਨਾ ਹੀ ਇਹ ਜਾਮਨੀ, ਹੋਰ ਹੀ ਤਰ੍ਹਾਂ ਦਾ ਕਲਰ ਹੈ, ਬਹੁਤ ਪਿਆਰਾ ਹੈਗਾ। ਇਹ ਪਿੰਕ ਦਿਖ ਰਿਹਾ ਵੀਡੀਓ ਦੇ ਵਿੱਚ ਤੇ ਥੋੜਾ ਜਿਹਾ ਲਾਈਟ ਮਹਿਰੂਨ ਜਾਂ ਕਹਿ ਦਿੰਨੇ ਆਪਾਂ। ਇਹ ਕਾਫੀ ਕਲਰ ਆ ਗਿਆ ਲਾਈਟ ਸ਼ੇਡ ਦੇ ਵਿੱਚ, ਖਾਕੀ ਦਾਖੀ ਕਹਿ ਦਿੰਨੇ ਆ ਜਿਹਨੂੰ ਆਪਾਂ। ਇਹ ਗਾਜਰੀ ਕਲਰ ਹੈ ਡਾਰਕ।
ਤੇ ਇਹ ਵੀ ਜਿਹੜਾ ਆਪਾਂ ਪਹਿਲਾਂ ਕੰਚਈ ਦਿਖਾਇਆ ਸੀ ਸਾਰਿਆਂ ਦਾ, ਇਹ ਪਹਿਲਾਂ ਦਿਖਾਇਆ ਸੀ ਆਪਾਂ, ਇਹ ਫਰੋਜੀ ਦੇ ਵਿੱਚ ਆ ਗਿਆ। ਇਹ ਥੋੜਾ ਜਿਹਾ ਕੰਚਈ ਹੈ, ਹਰੀ ਟੋਨ 'ਚ ਹੈਗਾ, ਫਰੋਜੀ ਦੇ ਤਰ੍ਹਾਂ ਹੀ ਲੱਗਦਾ ਤੇ ਫਰੋਜੀ ਥੋੜਾ ਲਾਈਟ ਆਉਂਦਾ ਹੈਗਾ ਇਹਨਾਂ ਦੇ ਵਿੱਚ। ਇਹ ਆਫ ਵਾਈਟ ਕਲਰ ਆ ਗਿਆ ਜੀ। ਇਹ ਥੋੜਾ ਇਹ ਤੋਂ ਡਾਰਕ ਆ ਗਿਆ, ਇਹ ਜਮਾ ਲਾਈਟ ਆ ਗਿਆ ਆਫ ਵਾਈਟ ਕਲਰ। ਵਾਈਟ ਵੀ ਹੁੰਦਾ ਆਪਣੇ ਕੋਲੇ। ਇਹ ਸਕਿਨ ਕਲਰ ਆ ਗਿਆ, ਇਹ ਸਕਿਨ ਕਲਰ, ਇਹ ਰਾਣੀ ਕਲਰ ਆ ਗਿਆ, ਬਲੈਕ, ਤੇ ਇਹ ਆ ਗਿਆ ਜੀ ਅੰਬਰਸੀਆ ਯੈਲੋ ਕਲਰ, ਬਹੁਤ ਹੀ ਪਿਆਰਾ ਹੈਗਾ। ਇਹਦੇ ਨਾਲ ਆਪਾਂ ਬਲੈਕ ਲਾ ਕੇ ਇਹ ਸਾਰੇ ਕਲਰ ਆਪਣਾ ਵਿਖਾਉਣ ਦਾ ਮਕਸਦ ਇਹੀ ਹੈ। ਇਹ ਨਸਪਾਰੀ ਜਿਹਾ ਕਲਰ ਹੈਗਾ, ਇਹ ਰਹਿ ਗਿਆ ਸੀ ਦੱਸਣ ਵਾਲਾ, ਨਸਪਾਰੀ ਜਿਹਾ ਕਲਰ ਹੈ, ਥੋੜਾ ਜਿਹਾ ਗ੍ਰੀਨ ਪੀਲਾ ਹੈਗਾ ਤੇ ਥੋੜੀ ਜਿਹੀ ਗ੍ਰੀਨ ਟੋਨ ਹੈ ਇਹਦੇ ਵਿੱਚ, ਪੀਲੇ ਦੇ ਵਿੱਚ। ਬਹੁਤ ਹੀ ਸੋਹਣਾ ਪਿਆਰਾ ਕਲਰ ਹੈ ਇਹ। ਵੀਡੀਓ ਦੇ ਵਿੱਚ ਸਾਰੇ ਸਹੀ ਨਹੀਂ ਆਉਂਦੇ ਹੁੰਦੇ ਕਲਰ, ਗੂੜੇ ਫਿੱਕੇ ਆ ਜਾਂਦੇ ਆ, ਤੁਹਾਡੇ ਕੈਮਰਿਆਂ 'ਚ ਹੋਰ ਦਿਸਣਗੇ, ਮੇਰੇ 'ਚ ਹੋਰ ਦਿਸਦੇ ਆ। ਤੇ ਇਹ ਆ ਗਿਆ ਜੀ ਰੈੱਡ ਕਲਰ, ਤੇ ਇਹ ਆ ਗਿਆ ਜੀ ਰਾਣੀ ਕਲਰ ਡਾਰਕ। ਇਹ ਪਹਿਲਾਂ ਤੁਹਾਨੂੰ ਦਿਖਾਇਆ ਇਹ ਆਪਾਂ ਗੁਲਾਬੀ ਕਲਰ ਸੀਗਾ, ਇਹ ਰਾਣੀ ਕਲਰ ਆ ਗਿਆ, ਮਜੈਂਟਾ ਕਲਰ ਹੈ ਇਹ, ਤੇ ਇਹ ਰੈੱਡ ਕਲਰ ਆ ਗਿਆ। ਤੇ ਲਾਈਟ ਵੀ ਆਪਣੇ ਕੋਲੇ ਬਹੁਤ ਪਿਆਰੇ ਕਲਰ ਹੁੰਦੇ ਹੈਗੇ। ਇਹ ਆ ਗਿਆ ਜੀ ਗ੍ਰੇ ਕਲਰ ਲਾਈਟ, ਇਹ ਤੋਂ ਡਾਰਕ ਵੀ ਆਉਂਦਾ ਇੱਕ। ਤੇ ਇਦਾਂ ਦੇ ਮਿਕਸ ਕਲਰਾਂ ਵਾਲੀ ਵੀ ਆਪਣੇ ਕੋਲੇ ਉੱਨ ਹੁੰਦੀ ਹੈਗੀ। ਇਹ ਆਪਾਂ ਕਲਰ ਮੇਨ ਮੇਨ ਹੀ ਲੈ ਕੇ ਆਉਣੇ ਹੁੰਦੇ ਹੈਗੇ, ਜਿਹੜੇ ਸੋਹਣੇ ਸੋਹਣੇ ਹੋਣ ਉਹ ਕਲਰ ਲੈ ਕੇ ਆਉਣੇ ਹੁੰਦੇ ਆ। ਤੇ ਇਹਨਾਂ ਦੇ ਵਿੱਚੋਂ ਤੁਹਾਨੂੰ ਜਿਹੜਾ ਵੀ ਕਲਰ ਪਸੰਦ ਆਉਂਦਾ ਤੁਸੀਂ ਜਾਂ ਸਾਡੇ ਤੇ ਛੱਡ ਸਕਦੇ ਹੋ ਵੀ ਤੁਸੀਂ ਸੋਹਣਾ ਕਲਰ ਲਾ ਕੇ ਸਾਨੂੰ ਬਣਾ ਕੇ ਦੇ ਦਿਓ, ਆਪਾਂ ਉੱਦਾਂ ਵੀ ਬਣਾ ਕੇ ਦੇ ਦਿਆਂਗੇ। ਇਹ ਸਾਰੇ ਕਲਰ ਬਹੁਤ ਹੀ ਪਿਆਰੇ ਹੈਗੇ, ਛਾਂਟ ਛਾਂਟ ਕੇ ਕਲਰ ਆਪਾਂ ਲੈ ਕੇ ਆਉਣੇ ਹੁੰਦੇ ਆ, ਬਹੁਤ ਹੀ ਸੋਹਣੇ ਸੋਹਣੇ ਜਿਹੜੇ ਹੁੰਦੇ ਹੈਗੇ। ਤੇ ਸਾਰੇ ਕਲਰ ਬਹੁਤ ਹੀ ਜ਼ਿਆਦਾ ਸੋਹਣੇ। ਇਹ ਤਾਂ ਸਾਰੀ ਆਪਣੀ ਆ ਗਈ ਜੀ ਪਲਾਈ ਵਾਲੀ ਉੱਨ, ਜਿਹੜੀ ਆਪਾਂ ਤੁਹਾਨੂੰ ਦਿਖਾਤੀ। ਇਹ ਇੱਕ ਨੰਬਰ ਤੇ ਹੋ ਗਈ ਪਲਾਈ ਵਾਲੀ ਉੱਨ ਆਪਣੀ। ਤੇ ਅੱਗੇ ਦਿਖਾਵਾਂਗੇ ਆਪਾਂ ਤੁਹਾਨੂੰ ਦੂਸਰੀ। ਇਹ ਆ ਗਈ ਜੀ ਸਿੰਪਲ ਆਪਣੇ ਕੋਲੇ। ਇਹ ਵਰਧਮਾਨ ਦੀ ਸਿੰਪਲ ਉੱਨ ਹੈ, ਇਹ ਸਸਤੇ ਰੇਟ ਦੀ, ਇਹਦਾ 600 ਰੁਪਏ ਰੇਟ ਹੁੰਦਾ ਜੀ ਕਿਲੋ ਦਾ, ਤੇ ਉਹਦੇ ਹਿਸਾਬ ਨਾਲ ਹੀ ਆਪਾਂ ਪੈਸੇ ਲਾਉਣੇ ਆ ਤੁਹਾਨੂੰ। ਇਹ ਵੀ ਕੰਚਈ ਐਂਡ ਰਈ ਕਲਰ ਆ ਗਿਆ, ਤੇ ਇਹ ਆ ਗਿਆ ਫਰੋਜੀ ਕਲਰ, ਇਹ ਲਾਈਟ ਹੈ, ਵੀਡੀਓ ਦੇ ਵਿੱਚ ਡਾਰਕ ਦਿਸ ਰਿਹਾ ਹੈਗਾ। ਤੇ ਇਹ ਵੀ ਆ ਗਿਆ mustard colour, light mustard colour ਹੈ ਇਹ, ਲੱਡੂ ਪੀਲੇ ਤੋਂ ਲੱਡੂ ਪੀਲੇ ਦੀ ਤਰ੍ਹਾਂ ਹੀ ਹੈ, ਥੋੜਾ ਜਿਹਾ ਫਿੱਕਾ ਹੈ। ਤੇ ਇਹਦੇ ਵਿੱਚ ਨਾ ਕਲਰ ਆਪਣੇ ਕੋਲ ਬਹੁਤ ਪਏ, ਕਿਉਂਕਿ ਸਾਰੇ ਮੈਂ ਵੀਡੀਓ ਦੇ ਵਿੱਚ ਦਿਖਾ ਨਹੀਂ ਸਕਦੀ। ਤੇ ਇਹਨਾਂ ਦੀਆਂ ਆਪਾਂ ਟੋਪੀਆਂ ਜਿਵੇਂ ਹੋ ਗਈਆਂ ਜੂੜੇ ਵਾਲੀਆਂ, ਬੱਚਿਆਂ ਦੀਆਂ ਪੱਗਾਂ ਬਣਾਉਣੀਆਂ, ਆਪਾਂ ਪੱਗਾਂ ਵੀ ਦਿਖਾਵਾਂਗੇ ਬਣਾਈਆਂ ਹੋਈਆਂ ਆਪਣੇ ਕੋਲੇ। ਤੇ ਜਿਵੇਂ ਕੋਈ ਸਵੈਟਰ ਬਣਾਉਣੇ ਹੈਗੇ, ਜਿਨ੍ਹਾਂ ਨੇ ਹਲਕੇ ਰੇਟ 'ਚ ਬਣਾਉਣੇ ਹੈਗੇ, ਉਹ ਇਸ ਵਾਸਤੇ ਆਪਾਂ ਇਹ ਉੱਨ ਰੱਖਦੇ ਹੈਗੇ। ਜ਼ਿਆਦਾ ਇਹ ਆਪਾਂ ਕੈਪ ਜਰਾਬਾਂ ਨੂੰ ਯੂਜ਼ ਕਰਦੇ ਹੈਗੇ, ਜਿਨ੍ਹਾਂ ਨੇ ਜਰਾਬਾਂ ਬਣਵਾਉਣੀਆਂ ਤੇ ਕੈਪ ਬਣਵਾਉਣੀ ਹੁੰਦੀ ਹੈ, ਕਿਉਂਕਿ ਇਹਦੀ ਥੋੜ੍ਹੀ ਜਿਹੀ ਭਰਮੀ ਬਣਦੀ ਹੈ, ਵਧੀਆ ਬਣਦੀ ਹੈਗੀ। ਤੇ ਅੱਗੇ ਆ ਗਈ ਜੀ ਆਪਣੇ ਕੋਲੇ ਜਮਾ ਜਿਹੜੀ ਸਿਰਾ ਪੱਛਮ ਹੈਗੀ, ਤੁਹਾਨੂੰ ਉਹ ਦਿਖਾਉਣੇ ਹੈਗੇ, ਜਿਹੜੀ ਆਪਾਂ ਸਿਰੇ ਦੀ ਪੱਛਮ ਵਰਤਦੇ ਹਾਂ ਸਾਰੀ।
ਪਹਿਲਾਂ ਆਪਾਂ ਸਾਰੇ ਤੁਹਾਨੂੰ ਚੈੱਕ ਕਰਾਵਾਂਗੇ, ਲੇਬਲ ਦੇ ਨਾਲ ਹੈ ਇਹ ਪੱਛਮ। ਇਹ ਗੰਗਾ ਦੀ ਹੈਗੀ, ਤੁਸੀਂ ਚੈੱਕ ਕਰ ਸਕਦੇ ਹੋ। ਗੰਗਾ ਬ੍ਰਾਂਡ ਦੀ ਪੱਛਮ ਹੈ ਇਹ, ਮਲਟੀ ਕਲਰ ਹੈ, ਬਹੁਤ ਹੀ ਸੋਹਣਾ। ਤੇ ਇਹ ਕਲਰ ਆਪਣੇ ਕੋਲੇ ਬਹੁਤ ਹੀ ਜ਼ਿਆਦਾ ਵਧੀਆ ਸੇਲ ਹੁੰਦੇ ਹੈਗੇ ਕੋਟੀਆਂ ਸਵੈਟਰਾਂ ਦੇ ਵਿੱਚ। ਸਕੀਵੀਆਂ ਬਣਾ ਕੇ ਦਿੱਤੀਆਂ, ਬਹੁਤ ਹੀ ਜ਼ਿਆਦਾ ਸੋਹਣੀਆਂ ਬਣੀਆਂ ਭੈਣਾਂ ਨੂੰ। ਇਹ ਵੀ ਆਪਾਂ ਦੋ ਤਿੰਨ ਰੰਗ ਹੀ ਲੈ ਕੇ ਆਉਣੇ ਆ ਸੋਹਣੇ ਸੋਹਣੇ, ਤੇ ਆਪਣੇ ਥੋੜੇ ਜਿਹੇ ਬਣ ਰਹੇ ਹੈਗੇ ਇਹਦੇ ਵਿੱਚ ਵੀ, ਪਲਾਈ ਵਾਲੀ ਦੇ ਵਿੱਚ ਵੀ, ਤੇ ਇਹਦੇ ਵਿੱਚ ਵੀ ਆਪਾਂ ਮਿਕਸ ਕਲਰ ਲੈ ਕੇ ਆਏ ਸੀਗੇ, ਉਹ ਰੈਡੀ ਹੋ ਰਹੀਆਂ, ਆਪਾਂ ਬਣਨੇ ਦਿੱਤੇ ਹੋਏ ਹੈਗੇ ਭੈਣਾਂ ਨੂੰ ਪੀਸ। ਤੇ ਇਹ ਤਾਂ ਆ ਗਈ ਜੀ ਗੰਗਾ ਬ੍ਰਾਂਡ ਦੀ ਪੱਛਮ, ਬਹੁਤ ਹੀ ਜ਼ਿਆਦਾ ਸੋਹਣੀ। ਇਹਦਾ ਰੇਟ ਰਹਿੰਦਾ ਜੀ 1100 ਰੁਪਏ ਕਿਲੋ, 1000 ਰੁਪਏ ਕਿਲੋ, ਇਸ ਤਰ੍ਹਾਂ ਹੀ ਦਿੰਨੇ ਹੈਗੇ ਆਪਾਂ। 1000 ਰੁਪਏ ਦੇ ਦਿੰਨੇ ਹੈਗੇ ਆਪਾਂ, ਵੈਸੇ ਤਾਂ ਇਹਦਾ ਰੇਟ 1100 ਪੈਂਦਾ ਹੈਗਾ। ਇਹ ਆ ਗਈ ਜੀ ਮਾਈਕਰੋ ਦੀ ਉੱਨ। ਇਹ ਦੇਖੋ ਜੀ, ਇਹ ਸਾਰੀ ਮਾਈਕਰੋ ਦੀ ਹੈਗੀ, ਚੈੱਕ ਕਰ ਸਕਦੇ ਹੋ ਤੁਸੀਂ। ਇਹ ਸਾਰੀ ਮਾਈਕਰੋ ਦੀ ਉੱਨ। ਇਹਦੇ ਵਿੱਚ ਵੀ ਆਪਣੇ ਕੋਲੇ ਕਲਰ ਪਿੰਕ ਹੋ ਗਿਆ ਜੀ, ਇਹ ਬੇਬੀ ਪਿੰਕ ਆ ਗਿਆ, ਥੋੜਾ ਜਿਹਾ ਡਾਰਕ ਹੈ। ਇਹ ਰੈੱਡ ਕਲਰ ਆ ਗਿਆ, ਇਹ ਗਾਜਰੀ ਕਲਰ ਆ ਗਿਆ ਤੇ ਇਹ ਵਾਈਟ ਕਲਰ ਆ ਗਿਆ। ਤੁਸੀਂ ਨਾਲ ਦੀ ਨਾਲ ਚੈੱਕ ਕਰੀ ਚਲੋ, ਸਾਰਿਆਂ ਦੇ ਉੱਪਰ ਲੇਬਲ ਲੱਗੇ ਹੋਣਗੇ। ਆਫ ਵਾਈਟ ਕਲਰ ਆ ਗਿਆ, ਇਹਦੇ ਵੀ ਲੇਬਲ ਨਾਲ ਹੈਗਾ। ਆਪਾਂ ਬਿਨਾਂ ਲੇਬਲ ਤੋਂ ਉੱਨ ਨਹੀਂ ਲੈ ਕੇ ਆਉਂਦੇ ਇਹ ਵਾਲੀ। ਇਹ ਨਕਲੀ ਵੀ ਆ ਰਹੀ ਹੈਗੀ, ਉਹ ਆਪਾਂ ਨਹੀਂ ਯੂਜ਼ ਕਰਦੇ ਹੈਗੇ, ਸਾਰੀ ਆਪਾਂ ਓਰੀਜਨਲ ਚੀਜ਼ ਯੂਜ਼ ਕਰਦੇ ਹਾਂ। ਵਿਖਾਉਣ ਦਾ ਮਕਸਦ ਇਹੀ ਹੈ ਭੈਣਾਂ ਨੂੰ। ਤੇ ਇਹ ਆ ਗਿਆ ਜੀ ਫਰੋਜੀ ਕਲਰ, ਤੇ ਇਹਦੇ ਵੀ ਲੇਬਲ ਲੱਗਿਆ ਹੋਇਆ ਹੈਗਾ ਵਿੱਚ, ਕਈ ਵਾਰੀ ਇੱਧਰ ਉੱਧਰ ਹੋ ਜਾਂਦਾ ਹੈਗਾ। ਚਲੋ ਹੁਣ ਸਾਰਿਆਂ ਦੇ ਆਪਾਂ ਨੂੰ ਭਾਲਣੇ ਪੋਸੀਬਲ ਨਹੀਂ ਹੈਗੇ। ਤੇ ਇਹ ਸਾਰੀ ਮਾਈਕਰੋ ਦੀ, ਇਹਦੇ ਵਿੱਚ ਵੀ ਆਪਣੇ ਕੋਲੇ ਕਲਰ ਬਲੈਕ ਵਾਈਟ ਤਾਂ ਹੁੰਦਾ ਹੀ ਆ, ਆਫ ਵਾਈਟ ਹੁੰਦਾ ਹੈਗਾ, ਡਾਰਕ ਕਰੀਮ ਹੁੰਦਾ, ਸਾਰੇ ਤਰ੍ਹਾਂ ਦੇ ਕਲਰ ਹੁੰਦੇ ਜਿੱਦਾਂ ਦਾ ਵੀ ਤੁਸੀਂ ਬਣਾਉਣਾ ਹੋਵੇ। ਸਿਆਣਿਆਂ ਵਾਲੇ ਵੀ ਹੁੰਦੇ, ਸਕਿਨ ਕਲਰ ਹੋ ਗਿਆ, ਗ੍ਰੇ ਕਲਰ ਹੋ ਗਿਆ, ਥੋੜੇ ਬਦਲਵੇਂ ਸੋਹਣੇ ਸੋਹਣੇ ਰੰਗ ਆਉਂਦੇ, ਉਹ ਵੀ ਆਪਾਂ ਲੈ ਕੇ ਆਉਣੇ ਹੁੰਦੇ ਆ। ਤੇ ਇਹਨਾਂ ਦੀਆਂ ਆਪਾਂ ਜ਼ਿਆਦਾਤਰ ਕੋਟੀਆਂ ਤੇ ਜਾਕਟਾਂ ਬਣਾਉਣੇ ਹੈਗੇ, ਬਹੁਤ ਹੀ ਸੋਹਣੀਆਂ ਬਣਦੀਆਂ ਹੈਗੀਆਂ, ਬਹੁਤ ਸਫਾਈ ਨਾਲ। ਇਹ ਆਪਾਂ ਨਾ ਗਰੰਟੀ ਨਾਲ ਉੱਨ ਦਿੰਨੇ ਭੈਣਾਂ ਨੂੰ। ਆਪਾਂ ਨੂੰ ਜਦੋਂ ਫੋਨ ਆਉਂਦੇ ਸੀ, ਜਿਨ੍ਹਾਂ ਨੇ ਭੈਣਾਂ ਨੇ ਆਪਣੇ ਨਾਲ ਗੱਲ ਕੀਤੀ ਹੈ, ਸਾਰਿਆਂ ਨੂੰ ਪਤਾ ਹੋਣਾ ਹੈਗਾ। ਇਹਦੇ ਆਪਾਂ ਕੋਈ ਬੁਰ ਨਹੀਂ ਆਉਂਦਾ, ਲਾਈਫ ਟਾਈਮ ਗਾਰੰਟੀ ਇਸ ਚੀਜ਼ ਦੀ, ਇਹ ਤੇ ਬੁਰ ਨਹੀਂ ਆਉਂਦਾ। ਜੇ ਤੁਸੀਂ ਪਾ ਕੇ ਪੈ ਜਾਓਗੇ, ਉਹਦੀ ਆਪਣੀ ਕੋਈ ਗਾਰੰਟੀ ਨਹੀਂ ਹੈਗੀ। ਉਦਾਂ ਜਿਵੇਂ ਵੀ ਤੁਸੀਂ ਪਾ ਕੇ ਤੁਰੇ ਫਿਰੋ, ਇਹ ਤੇ ਕੋਈ ਬੁਰ ਨਹੀਂ ਆਉਂਦਾ। ਤੇ ਇੰਨੀ ਕੁ ਸ਼ਾਈਨਿੰਗ ਹੈ ਥੋੜੀ ਥੋੜੀ, ਇਹਦੇ ਵਿੱਚ ਕੋਈ ਚੁਭਣ ਵਾਲਾ ਲੂੰ ਨਹੀਂ ਹੈਗਾ। ਇੱਕ ਭੈਣਾਂ ਦੀ ਇਹ ਪ੍ਰੋਬਲਮ ਹੁੰਦੀ ਹੈ ਕਿ ਆਪਾਂ ਨੂੰ ਵੀ ਪਤਾ ਵੀ ਜਿਹੜੀ ਲੂੰ ਵਾਲੀ ਪੱਛਮ ਹੁੰਦੀ ਉਹ ਚੁਭਦੀ ਹੁੰਦੀ, ਉਹ ਆਪਾਂ ਬਿਲਕੁਲ ਵੀ ਨਹੀਂ ਵਰਤਦੇ, ਸ਼ੁਰੂ ਤੋਂ ਨਹੀਂ ਵਰਤਦੇ ਆਪਾਂ। ਤੇ ਆਨਲਾਈਨ ਤਾਂ ਆਪਾਂ ਕਿਸੇ ਨੂੰ ਕੀ ਵਰਤਣੀ ਹੈਗੀ ਉਹ। ਤੇ ਇਹ ਸਾਰੀ ਇਸ ਤਰ੍ਹਾਂ ਨਾ ਆਪਣੇ ਕੋਲ ਇਹ ਪਲਾਈ ਵਾਲੀ ਉੱਨ ਦੇ ਇਦਾਂ ਬੋਰਿਆਂ ਦੇ ਬੋਰੇ ਲੈ ਕੇ ਆਉਣੇ ਹੈਗੇ ਆਪਾਂ। ਇਹ ਸਿਰਫ ਆਪਾਂ ਇੱਕੋ ਹੀ ਦਿਖਾਇਆ ਤੁਹਾਨੂੰ। ਤੇ ਮਾਈਕਰੋ ਦੇ ਵੀ ਜਿੰਨੇ ਵੀ ਕਲਰ ਹੈਗੇ ਹੈਗੇ, ਇਹਦਾ ਵੀ 1000 ਰੁਪਇਆ ਹੀ ਰੇਟ ਹੋਊਗਾ, ਕਿਉਂਕਿ ਆਹ ਥੋੜੀ ਮੇਰਾ 1100 ਕਹਿਣ ਦਾ ਮਕਸਦ ਇਹ ਸੀ, ਇਹਦਾ ਰੇਟ ਹੁੰਦਾ ਵੱਧ ਤੇ ਆਪਾਂ ਨੂੰ ਲਾਉਣੀ ਉਸੇ ਰੇਟ ਵੀ ਪੈ ਜਾਂਦੀ। ਚਲੋ ਜਿਹੜਾ ਕੋਈ ਭੈਣ ਭਾਈ ਖੁਸ਼ ਹੋ ਕੇ ਦਿੰਦਾ, ਆਪਾਂ ਉਹਨਾਂ ਤੋਂ 1100 ਦੇ ਹਿਸਾਬ ਨਾਲ ਵੀ ਪੈਸੇ ਲੈ ਲੈਣੇ। ਚਲੋ ਬੁੜੀਆਂ ਰੌਲਾ ਪਾਉਂਦੀਆਂ ਪਿੰਡ ਦੇ ਵਿੱਚ, ਤੇ ਆਪਾਂ ਆਨਲਾਈਨ ਸਾਰਿਆਂ ਨੂੰ ਇਹਦਾ ਵੀ 1000 ਰੁਪਇਆ ਹੀ ਲਾਉਣਾ ਤੇ ਇਹਦਾ ਵੀ 1000 ਰੁਪਇਆ ਹੀ ਹੈ ਰੇਟ ਕਿਲੋ ਦਾ। ਤੇ ਮੰਨ ਲਓ ਵੀ 100 ਗ੍ਰਾਮ 100 ਰੁਪਏ ਦੀ ਹੈਗੀ।
ਤੇ ਅੱਗੇ ਆ ਗਈ ਜੀ ਇਹ ਓਸਵਾਲ ਦੀ, ਇਹ ਦੇਖੋ ਇਹ ਓਸਵਾਲ ਹੈ ਸਾਰੀ, ਇਹ ਸਾਰੀ ਓਸਵਾਲ ਦੀ ਆ ਗਈ। ਤੇ ਇਹਦੇ ਵਿੱਚ ਕਲਰ ਆਪਣੇ ਕੋਲੇ ਇਹ ਵਾਈਟ ਕਲਰ ਆ ਗਿਆ, ਆਫ ਵਾਈਟ ਕਲਰ ਆ ਗਿਆ, ਰੈੱਡ ਕਲਰ ਆ ਗਿਆ, ਤੇ ਇਹ ਫਰੋਜੀ ਕਲਰ ਆ ਗਿਆ, ਇਹ ਪਿੰਕ ਕਲਰ ਆ ਗਿਆ ਜੀ। ਇਹ ਸਾਰੇ ਓਸਵਾਲ ਦੀ ਉੱਨ ਦੇ ਹੈਗੇ ਕਲਰ। ਤੇ ਇਹ ਆ ਗਿਆ ਅੰਡਰਈ ਕਲਰ, ਕੰਚਈ ਕਲਰ ਭੈਣਾਂ ਕਹਿ ਦਿੰਦੀਆਂ ਜਿਹੜਾ। ਇਹ ਆ ਗਿਆ ਮਹਿਰੂਨ ਕਲਰ, ਤੇ ਇਹ ਵੀ ਆ ਗਿਆ ਥੋੜਾ ਜਿਹਾ, ਇਹ ਨਾ ਮਹਿਰੂਨ ਹੈ ਨਾ ਜਾਮਨੀ ਹੈ, ਇਸ ਤਰ੍ਹਾਂ ਦਾ ਕਲਰ ਹੈ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਵੀ। ਤੇ ਨਾ ਹੀ ਇਹ ਪਿੰਕ ਹੈਗਾ, ਘੁਲਮਾ ਮਿਲਮਾ ਜਿਹਾ ਕਲਰ ਹੈ, ਬਹੁਤ ਹੀ ਪਿਆਰਾ, ਲਾਈਟ ਮਹਿਰੂਨ ਦੀ ਤਰ੍ਹਾਂ ਹੈਗਾ। ਤੇ ਇਹ ਬਲੈਕ ਆ ਗਿਆ ਆਪਣਾ। ਤੇ ਇਹਦੇ ਵਿੱਚ ਆਪਾਂ ਜਿਹੜੇ ਆਹ ਬਲਾਊਜ਼ ਬਣਾਉਣੇ ਹੈਗੇ, ਬਹੁਤ ਆਪਾਂ ਇਹ ਬਲਾਊਜ਼ ਬਣਾ ਕੇ ਦੇ ਤੇ ਇਹ ਸਿਰਫ ਆਪਾਂ ਇਹਨਾਂ ਬਲਾਊਜ਼ਾਂ ਵਾਸਤੇ ਉੱਨ ਲੈ ਕੇ ਆਏ, ਕਿਉਂਕਿ ਇਹ ਜੇ ਆਪਾਂ ਮਾਈਕਰੋ ਦੀ ਉੱਨ ਦੇ ਬਣਾਉਣੇ ਆ ਤਾਂ ਇਹ ਥੋੜੇ ਜਿਹੇ ਹਲਕੇ ਬਣਦੇ ਆ, ਪਤਲੇ ਬਣਦੇ ਆ, ਸਫਾਈ ਨਹੀਂ ਆਉਂਦੀ, ਸੋਹਣੇ ਨਹੀਂ ਲੱਗਦੇ ਹੈਗੇ ਜਾਣੀ ਕਿ। ਤੇ ਇਹ ਥੋੜੀ ਜਿਹੀ ਉੱਨ ਭਰਮੀ ਹੁੰਦੀ ਆ, ਆਪਾਂ ਵਧੀਆ ਵਾਲੀ ਹੁੰਦੀ ਆ ਵੀ ਲਾਂਭਾ ਵੀ ਨਾ ਆਵੇ। ਤੇ ਇਹ ਆਪਾਂ ਮਾਈਕਰੋ ਦੀ ਬਣਾਉਣੇ ਹੈਗੇ। ਇਹਦਾ ਤੁਸੀਂ ਡਿਜ਼ਾਈਨ ਵੀ ਦੇਖ ਸਕਦੇ ਹੋ, ਇਹਦੇ ਵਿੱਚ ਆਪਾਂ ਬਹੁਤ ਤਰ੍ਹਾਂ ਦੇ ਡਿਜ਼ਾਈਨ ਰੈਡੀ ਕਰਵਾਏ ਆ, ਬੁਣਤੀ ਬਦਲੀ ਜਾਂਦੀ ਹੁੰਦੀ ਹੈ ਵਿੱਚੋਂ। ਤੇ ਆਹ ਮੋਢਿਆਂ ਦਾ ਡਿਜ਼ਾਈਨ ਸੇਮ ਰਹਿੰਦਾ, ਇਹਦੇ ਵਿੱਚ ਵੀ ਥੋੜੀ ਬਹੁਤਾ ਬੁਣਤੀ ਪੈ ਜਾਂਦੀ ਹੁੰਦੀ ਬਦਲਵੀਂ। ਤੇ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਆ ਇਹ, ਤੇ ਬਹੁਤ ਹੀ ਭੈਣਾਂ ਨੇ ਬਣਵਾਏ ਹੈਗੇ। ਜਿਹੜਾ ਇਹ ਵਾਲਾ ਬਲਾਊਜ਼ ਹੈਗਾ ਥੋੜਾ ਵੱਡੇ ਸਾਈਜ਼ ਦਾ ਹੈਗਾ, ਇਹਦਾ ਰੇਟ ਆਪਾਂ 700 ਦਿੰਨੇ ਆ। ਜਿਹੜਾ ਇਹ ਤੋਂ ਛੋਟਾ ਬਣਵਾਊਗਾ, ਕੋਈ ਛੋਟੇ ਸਾਈਜ਼ ਦਾ ਹੋਊਗਾ, ਪਤਲੀਆਂ ਭੈਣਾਂ ਵਾਲਾ ਹੋਊਗਾ, ਉਹਦਾ ਰੇਟ ਪਊਗਾ ਜੀ 600 ਰੁਪਇਆ। ਤੇ ਸ਼ਿਪਿੰਗ ਆਪਾਂ ਵਿੱਚ ਹੀ ਰੱਖਦੇ ਹੁੰਨੇ ਆਂਗੇ, ਐਕਸਟਰਾ ਸ਼ਿਪਿੰਗ ਚਾਰਜ ਕੋਈ ਨਹੀਂ ਲੈਂਦੇਗੇ। ਤੇ ਇਹ ਸਾਰੀ ਪੱਛਮ ਹੈ ਜਿਹੜੀ, ਇਹ ਆਪਾਂ ਬਲਾਊਜ਼ਾਂ ਵਾਸਤੇ ਲਿਆਂਦੀ ਹੈ। ਕੋਟੀਆਂ ਵੀ ਬਣਾ ਸਕਦੇ ਆ, ਜਿਹੜੀ ਚੀਜ਼ ਮਰਜ਼ੀ ਬਣਵਾ ਸਕਦੇ ਆਂਗੇ ਆਪਾਂ, ਜਾਣੀ ਕਿ ਆਪਾਂ ਇਹਨੂੰ ਯੂਜ਼ ਬਲਾਊਜ਼ਾਂ ਦੇ ਵਿੱਚ ਜ਼ਿਆਦਾ ਕਰ ਰਹੇ ਹੈਗੇ। ਤੇ ਤੁਸੀਂ ਇਹਦਾ ਕੁਝ ਵੀ ਬਣਵਾ ਸਕਦੇ ਹੋ, ਕੋਟੀ, ਸਵੈਟਰ, ਜਾਕਟ, ਕੁਝ ਵੀ ਬਣਵਾ ਸਕਦੇ ਹੋਗੇ ਬਲਾਊਜ਼। ਤੇ ਇਹ ਕਲਰ, ਇਹਦੇ ਵਿੱਚ ਹੋਰ ਵੀ ਕਲਰ ਹੈਗੇ ਹੈਗੇ, ਸਾਰੇ ਦਿਖਾਉਣੇ ਪੋਸੀਬਲ ਨਹੀਂ ਹੈਗੇ। ਤੇ ਆਪਾਂ ਤੁਹਾਨੂੰ ਦਿਖਾਤੀ ਵੀ ਕਿੰਨੇ ਤਰ੍ਹਾਂ ਦੀ ਹੋ ਗਈ ਆਪਣੇ ਕੋਲੇ ਉੱਨ। ਇਹ ਹੋ ਗਈ ਤੀਜੀ ਉੱਨ ਆਪਣੀ, ਚੌਥੀ ਵੈਰਾਈਟੀ ਹੋ ਗਈ ਇਹ। ਇੱਕ ਇਹਦੇ ਨਾਲ ਦੀ ਸਿੰਪਲ ਦਿਖਾਈ ਹੈ ਤੁਹਾਨੂੰ ਵਰਧਮਾਨ ਦੀ ਲੱਛਿਆਂ ਵਾਲੀ ਆਪਾਂ, ਇੱਕ ਇਹ ਓਸਵਾਲ ਦੀ ਹੋ ਗਈ ਗੋਲਿਆਂ ਵਾਲੀ, ਤੇ ਮਾਈਕਰੋ ਦੀ ਹੋ ਗਈ, ਪਲਾਈ ਵਾਲੀ ਹੋ ਗਈ। ਤੇ ਇਹ ਆਪਣੀ ਆ ਗਈ ਜੀ ਲਾਸਟ ਵਾਲੀ, ਇਹ ਬੇਬੀ ਵੂਲ। ਇਹ ਸਾਰੀ ਆਪਾਂ ਬੇਬੀ ਵੂਲ ਹੈਗੀ ਆਪਣੇ ਕੋਲੇ। ਤੇ ਇਹਦੇ ਵਿੱਚ ਵੀ ਕਲਰ ਇਹ ਫਰੋਜੀ ਆ ਗਿਆ, ਰੈੱਡ ਆ ਗਿਆ, ਇਹ ਆ ਗਿਆ ਪੀਚ ਪਿੰਕ ਕਲਰ, ਤੇ ਕੰਚਈ ਕਲਰ ਆ ਗਿਆ, ਤੇ ਬਲੈਕ ਕਲਰ ਆ ਗਿਆ, ਵਾਈਟ ਕਲਰ ਹੈਗਾ, ਆਫ ਵਾਈਟ। ਇਹਦੇ ਵਿੱਚ ਵੀ ਸਾਰੇ ਕਲਰ, ਕਿਉਂਕਿ ਇਹ ਜ਼ਿਆਦਾ ਆਪਾਂ ਬੱਚਿਆਂ ਨੂੰ ਯੂਜ਼ ਕਰਦੇ ਹੈਗੇ, ਜਿਹੜੇ ਨਿਊ ਬੇਬੀ ਹੁੰਦੇ ਹੈਗੇ, ਜਿਨ੍ਹਾਂ ਨੇ ਉਹਨਾਂ ਵਾਸਤੇ ਬੇਬੀ ਸੈੱਟ ਬਣਾਉਣੇ ਹੈਗੇ। ਤੇ ਇੱਕ ਭੈਣਾਂ ਨੂੰ ਇਹ ਰਿਕੁਐਸਟ ਕਰਦੇ ਹਾਂ, ਜਿਹੜੇ ਬੇਬੀ ਸੈੱਟ ਆਪਾਂ ਘਰੇ ਬਣਾਵਾਂਗੇ ਉਹਨਾਂ ਦੀ ਬਣਾਈ ਵੱਧ ਪਊਗੀ, ਉਹ ਮਹਿੰਗੇ ਪੈਣਗੇ, ਸੁੰਨ ਦੇ ਬਣਾ ਕੇ ਦੇਵਾਂਗੇ, ਵਧੀਆ ਵਾਲੀ ਉੱਨ ਹੁੰਦੀ ਹੈਗੀ। ਤੇ ਇਹਦਾ ਵੀ ਰੇਟ ਪੈਂਦਾ ਜੀ 650 ਰੁਪਏ ਕਿਲੋ। ਆਪਾਂ ਰੇਟ ਸਾਰਿਆਂ ਨੂੰ ਦੱਸ ਦਿੰਦੇ ਹਾਂ, ਗੋਲੇ ਦਾ ਨਹੀਂ ਦੱਸਿਆ ਸੀਗਾ। ਇਹ ਗੋਲਾ ਵੀ ਆਪਾਂ ਨੂੰ 90 ਰੁਪਏ ਦਾ ਪੈਂਦਾ ਹੈਗਾ, 90 ਰੁਪਏ ਗੋਲਾ ਪੈਂਦਾ ਜੀ।
ਤੇ ਇਹ ਉੱਨ ਪੈਂਦੀ ਹੈ 650 ਨੂੰ ਕਿਲੋ ਬੇਬੀ ਵੂਲ। ਤੇ ਰੇਟ ਆਪੋ ਆਪਣੇ ਹੁੰਦੇ ਆ ਸਾਰਿਆਂ ਦੇ, ਜੋ ਅਸੀਂ ਰੇਟ ਸੇਲ ਕਰਦੇ ਆ ਆਪਾਂ ਉਹੀ ਤੁਹਾਨੂੰ ਦੱਸਿਆ ਹੈਗਾ। ਤੇ ਇਹਦੇ ਵਿੱਚ ਆਪਾਂ ਬੱਚਿਆਂ ਦੇ ਨਿਊ ਬੇਬੀ ਦੇ ਸੈੱਟ ਇਹਦੇ ਬਹੁਤ ਸੋਹਣੇ ਬਣਦੇ ਹੈਗੇ। ਇਸੇ ਕਰਕੇ ਵੀ ਇਹ ਸੈੱਟ ਆਪਾਂ ਨੂੰ ਮਹਿੰਗੇ ਪੈਂਦੇ ਆ, ਘਰੇ ਬਣਾਏ ਆਪਾਂ ਰੈਡੀਮੇਡ ਸੈੱਟ ਸੇਲ ਕੀਤੇ ਸੀਗੇ, ਜੋ ਕਿ ਭੈਣਾਂ ਨੇ ਘੱਟ ਪਸੰਦ ਕੀਤੇ ਹੈਗੇ। ਉਹ ਫਰਾਕਾਂ ਬਣੀਆਂ ਹੋਈਆਂ ਸੀਗੀਆਂ, ਮਸ਼ੀਨ ਤੇ ਆਪਾਂ ਨੂੰ ਬਣਵਾਈ ਘੱਟ ਪੈਂਦੀ ਹੈਗੀ, ਆਪਾਂ ਮਸ਼ੀਨੀ ਬਣੇ ਹੋਏ ਲੈ ਕੇ ਆਏ ਸੀ। ਤੇ ਵਿੱਚ ਭੈਣਾਂ ਦੀ ਡਿਮਾਂਡ ਇਹ ਸੀ ਵੀ ਸਾਨੂੰ ਹੱਥਾਂ ਤੇ ਬੁਣੇ ਚਾਹੀਦੇ ਆ, ਤੇ ਹੱਥਾਂ ਤੇ ਬੁਣੇ ਜਿੰਨਾ ਭੈਣਾਂ ਨੂੰ ਚਾਹੀਦੇ ਉਹ ਤੁਸੀਂ ਹੁਣ ਆਰਡਰ ਕਰ ਸਕਦੇ ਹੋ। ਬੇਬੀ ਦੀ ਉਮਰ ਦੇ ਏਜ ਦੇ ਹਿਸਾਬ ਨਾਲ ਬਣਾਈ ਪਊਗੀ ਆਪਾਂ ਨੂੰ, ਤੇ ਉਹ ਤੁਸੀਂ ਹੁਣ ਆਰਡਰ ਆਪਣਾ ਦੇ ਸਕਦੇ ਹੋਗੇ। ਤੇ ਆਪਾਂ ਤੁਹਾਨੂੰ ਦਿਖਾਉਣੇ ਹੈਗੇ ਬੇਬੀ ਦੇ ਸੈੱਟ। ਇਹ ਨਿਊ ਬੇਬੀ ਲਈ ਸੈੱਟ ਬਣਾਏ ਹੈਗੇ ਆਪਣੇ ਤੋਂ ਭੈਣ ਨੇ ਆਰਡਰ ਦੇ ਕੇ, ਤੇ ਉਹਨਾਂ ਦੇ ਭੇਜਣੇ ਆਪਾਂ ਸੈੱਟ ਇਸ ਤਰ੍ਹਾਂ ਬਣੇ ਆ ਜੀ। ਇਹ 1 ਸਾਲ ਤੱਕ ਦੇ ਬੱਚੇ ਨੂੰ ਆਉਣਗੇ, ਨਿਊ ਬੇਬੀ ਤੋਂ ਲੈ ਕੇ ਅਸੀਂ ਥੋੜੇ ਵੱਡੇ ਹੀ ਬਣਾਏ ਹੈਗੇ। ਤੇ ਇਹ ਆ ਗਈ ਜੀ ਪਜਾਮੀ। ਮੈਂ ਇੱਥੋਂ ਜ਼ਿਆਦਾ ਥੋੜੀ ਜਿਹੀ ਖੁੱਲੀ ਕਰਵਾਈ ਹੈ ਕਿਉਂਕਿ ਕਈ ਵਾਰੀ ਬੇਬੀ ਭਾਰਾ ਹੁੰਦਾ ਤੇ ਫਿਰ ਪ੍ਰੋਬਲਮ ਆ ਜਾਂਦੀ ਹੈ ਇਸ ਚੀਜ਼ ਦੀ। ਤੇ ਇਹ ਆ ਗਈ ਜੀ ਨਾਲ ਕੈਪ, ਨਿੱਕੀ ਜਿਹੀ ਕੈਪ ਹੈ, ਬਹੁਤ ਹੀ ਸੋਹਣੀ ਬਣਾਈ। ਤੁਸੀਂ ਚੈੱਕ ਕਰ ਸਕਦੇ ਹੋ ਆਪਣੀ ਕਿੰਨੇ ਸੋਹਣੇ ਤਰੀਕੇ ਨਾਲ ਬਣਾਈ ਹੈ ਤੇ ਬਿਲਕੁਲ ਕਸੇ ਹੱਥ ਨਾਲ ਬਣਾਈ ਹੈ, ਕੋਈ ਉਦਾਂ ਦਾ ਆਪਣਾ ਹੱਥ ਨਹੀਂ ਆਪਾਂ ਹੈਗਾ, ਸਲਾਈਆਂ ਨਹੀਂ ਬਿਰਲੀਆਂ ਬਣਨੀਆਂ, ਬਿਲਕੁਲ ਮੋਟਾ ਮੋਟਾ ਬਣਿਆ ਹੋਇਆ ਇਹ ਤੇ ਬਿਲਕੁਲ ਕਸੇ ਹੱਥ ਨਾਲ ਬਣਿਆ ਹੋਇਆ, ਕੋਈ ਜ਼ਿਆਦਾ ਨਹੀਂ ਲਫਦਾ ਹੈਗਾ। ਮਾੜਾ ਮੋਟਾ ਤਾਂ ਪੱਛਮ ਨੇ ਲਫਣਾ ਹੈਗਾ, ਪਰ ਉਹ ਨਹੀਂ ਚੀਜ਼ ਹੈਗੀ ਹਨਾ। ਤੇ ਇਹ ਆ ਗਏ ਜੀ ਬੂਟ, ਬਹੁਤ ਹੀ ਪਿਆਰੇ ਜਿਹੇ ਛੋਟੇ ਛੋਟੇ ਬੂਟ ਬਣੇ ਆ ਬੇਬੀ ਦੇ। ਇਹ ਬੂਟ ਆ ਗਏ, ਬਹੁਤ ਹੀ ਸੋਹਣੇ ਲੱਗਦੇ ਹੈਗੇ। ਤੇ ਦੂਸਰਾ ਇਹ ਬਣਵਾਇਆ ਜੀ ਉਹਨਾਂ ਨੇ, ਇਹ ਗਾਜਰੀ ਦਾ ਤੇ ਆਪਾਂ ਕਰੀਮ ਦਾ ਬਹੁਤ ਹੀ ਸੋਹਣਾ ਕੰਬੀਨੇਸ਼ਨ ਕੀਤਾ ਦੋ ਕਲਰਾਂ ਦਾ। ਉਹ ਸੀਗਾ ਫਰੋਜੀ ਤੇ ਰੈੱਡ, ਇਹ ਗਾਜਰੀ ਤੇ ਕਰੀਮ ਆ ਗਿਆ। ਇਸੇ ਤਰ੍ਹਾਂ ਹੀ ਇਹ ਆ ਗਈ ਜੀ ਪਜਾਮੀ ਤੇ ਕੈਪ ਬਹੁਤ ਸੋਹਣੇ ਡਿਜ਼ਾਈਨ ਦੀ ਬਣਾਈ ਹੈ ਭੈਣ ਨੇ, ਬਹੁਤ ਹੀ ਪਿਆਰੀ ਕੈਪ ਹੈ ਇਹ। ਤੇ ਇਹ ਆ ਗਏ ਜੀ ਬੂਟ, ਛੋਟੇ ਛੋਟੇ ਬਹੁਤ ਹੀ ਪਿਆਰੇ ਲੱਗਦੇ ਹੈਗੇ। ਇਦਾਂ ਇਹ ਜਿਹੜੀ ਬੇਬੀ ਵੂਲ ਹੈਗੀ, ਇਹ ਆਪਾਂ ਇਹ ਬੇਬੀ ਵੂਲ ਦੇ ਹੀ ਬਣਾਏ ਹੋਏ ਹੈਗੇ, ਇਸੇ ਬੇਬੀ ਵੂਲ ਦੇ ਬਣੇ ਹੋਏ ਹੈਗੇ ਜਿਹੜੀ ਆਪਾਂ ਤੁਹਾਨੂੰ ਦਿਖਾਈ ਹੈਗੀ। ਇਹਨਾਂ ਦੇ ਵਿੱਚ ਇਹਦੇ ਨਾਲ ਬਲੈਕ ਲਾ ਕੇ ਬਹੁਤ ਸੋਹਣਾ ਬਣਨਾ ਹੈਗਾ, ਤੁਸੀਂ ਕਿਹੜਾ ਮਰਜ਼ੀ ਕਲਰ ਲਵਾ ਸਕਦੇ ਹੋਗੇ। ਤੇ ਆਰਡਰ ਪਲੀਜ਼ ਸਾਨੂੰ ਹੁਣ ਕਰ ਦਿਓ ਤੁਸੀਂ, ਕਿਉਂਕਿ ਹੁਣ ਦਿਨ ਵੱਡੇ ਹੈਗੇ, ਗਰਮੀ ਦੇ ਵਿੱਚ ਆਪਾਂ ਆਰਡਰ ਰੈਡੀ ਕਰੀ ਜਾਵਾਂਗੇ ਨਾਲ ਦੀ ਨਾਲ। ਸਰਦੀ 'ਚ ਇੱਕਦਮ ਸਾਰਿਆਂ ਦੇ ਨਹੀਂ ਹੁੰਦੇ ਹਨਾ, ਬਹੁਤ ਔਖਾ ਹੋ ਜਾਂਦਾ ਹੈਗਾ। ਤੇ ਐਤਕੀ ਆਪਣੇ ਕੋਲ ਜਿੰਨਾ ਕੁ ਬਣਿਆ ਸੀ ਨਾਲ ਦੀ ਨਾਲ ਆਪਣੇ ਤੋਂ ਆਰਡਰ ਤਿਆਰ ਹੋਏ ਉਹਨੇ ਕੁ ਕੀਤੇ ਆਪਾਂ, ਤੇ ਹੁਣ ਵੀ ਕਰ ਰਹੇ ਹਾਂ। ਜਿਵੇਂ ਭੈਣਾਂ ਦੇ ਆਰਡਰ ਪਏ ਸੀਗੇ ਆਪਣੇ ਕੋਲੇ ਉਵੇਂ ਦੇ, ਜਿਵੇਂ ਹੁਣ ਹੋਰ ਕਰ ਰਹੀਆਂ ਭੈਣਾਂ ਆਰਡਰ ਆਪਾਂ ਬਣਾ ਰਹੇ ਹਾਂ। ਤੇ ਤੁਸੀਂ ਵੀ ਜਲਦੀ ਜਲਦੀ ਆਰਡਰ ਕਰਿਓ ਜੋ ਵੀ ਚੀਜ਼ ਬਣਾਉਣੀ ਹੈ। ਇਹ ਛੋਟੇ ਇਹਦੀ ਆਪਾਂ ਤੁਹਾਨੂੰ ਬਣਾਈ ਦੱਸ ਦਿਆਂਗੇ। ਇਹਦੀ ਬਣਾਈ ਆਪਾਂ ਨੂੰ ਪਈ ਹੈ ਜੀ 400 ਰੁਪਏ। ਇਹ 1 ਸਾਲ ਤੱਕ ਦੇ ਬੱਚੇ ਨੂੰ ਆਊਗਾ, 400 ਰੁਪਏ ਬਣਾਈ ਬਣਾਈ ਦਾ ਪਿਆ ਹੈਗਾ ਆਪਾਂ ਨੂੰ।
ਤੇ ਇਹ ਬਹੁਤਾ ਛੋਟਾ ਨਹੀਂ ਹੈਗਾ, 1 ਸਾਲ ਤੱਕ ਦੇ ਬੱਚੇ ਨੂੰ ਵਧੀਆ ਆਊਗਾ, ਸਾਲ ਡੇਢ ਸਾਲ ਤੱਕ। ਬਹੁਤ ਹੀ ਸੋਹਣਾ ਬਣਿਆਗਾ, ਕਿਉਂਕਿ ਉੱਨ ਵੀ ਹੋ ਗਈ, ਬੁਣਾਈ ਵੀ ਹੋ ਗਈ, ਤੇ ਤੁਸੀਂ ਆਪ ਹੀ ਹਿਸਾਬ ਲਾ ਲਿਓ ਇਹਦਾ ਵੀ ਰੇਟ ਜਿਹੜਾ ਆਪਾਂ ਨੂੰ ਪੈਣਾਗਾ। ਤੇ ਇਸ ਤਰ੍ਹਾਂ ਤੁਸੀਂ ਵੀ ਬਣਵਾ ਸਕਦੇ ਹੋਗੇ। ਉੱਨ ਦੇ ਪੈਸੇ ਤਾਂ ਆਪਾਂ ਉਹੀ ਲਾਉਣੇ ਹੈਗੇ ਜੋ ਲੱਗਣੇ ਹੈਗੇ, ਤੇ ਜੋ ਸ਼ਿਪਿੰਗ ਦੇ ਲੱਗਣਗੇ ਉਹ ਵੀ ਲੱਗਣਗੇ। ਤੇ ਜਿਹੜੀ ਆਪਾਂ ਤੁਹਾਨੂੰ ਇਹ ਵਿਖਾਈ ਹੈਗੀ, ਇਹਦੇ ਵਿੱਚ ਇੱਕ ਇਹ ਕਲਰ ਹੈ ਜੀ ਮਲਟੀ ਦੇ ਵਿੱਚ, ਇੱਕ ਇਹ ਕਲਰ ਥੋੜਾ ਸਾਈਡ ਤੇ ਰਹਿ ਗਿਆ ਸੀ, ਮੈਂ ਤਾਂ ਕਰਕੇ ਦੁਬਾਰਾ ਹੁਣ ਤੁਹਾਨੂੰ ਦਿਖਾਉਣ ਲੱਗੀ ਹੈਗੀ। ਤੇ ਇਹ ਸਾਰੀ ਗੰਗਾ ਬ੍ਰਾਂਡ ਦੀ ਹੈ ਪੱਛਮ, ਇਹ ਗੰਗਾ ਬ੍ਰਾਂਡ ਦੀ ਰਹੇਗੀ, ਚੈੱਕ ਕਰ ਸਕਦੇ ਹੋ ਤੁਸੀਂ। ਤੇ ਇਹਦੇ ਵਿੱਚ ਇਹ ਦੋ ਕਲਰ ਅਵੇਲੇਬਲ ਆ ਆਪਣੇ ਕੋਲੇ। ਇਹਨਾਂ ਦੀ ਕਿਸੇ ਨੇ ਸਕੀਵੀ ਬਣਾਉਣੀ ਹੈ, ਕੋਟੀ ਬਣਾਉਣੀ, ਬਹੁਤ ਹੀ ਪਿਆਰੀ ਬਣਦੀ ਹੈ, ਜਾਕਟ ਬਣਾਉਣੀ ਹੈ ਤੁਸੀਂ ਤੇ ਬਹੁਤ ਹੀ ਸੋਹਣੀ ਬਣਦੀ ਹੈਗੀ। ਤੇ ਇਹਨਾਂ ਦੇ ਤੁਸੀਂ ਹੁਣ ਆਪਾਂ ਤੁਹਾਨੂੰ ਆਪਣੇ ਕੋਲੇ ਜਿੰਨੇ ਤਰ੍ਹਾਂ ਦੀ ਵੀ ਹੈਗੀ ਹੈ ਤੁਹਾਨੂੰ ਦਿਖਾਤੀ ਹੈਗੀ। ਤੇ ਤੁਸੀਂ ਜਲਦੀ ਜਲਦੀ ਸਾਨੂੰ ਆਰਡਰ ਦੇ ਕੇ ਆਪਣਾ ਆਰਡਰ ਬੁੱਕ ਕਰਾਓ ਜੀ, ਤੇ ਆਪਾਂ ਨਾਲ ਦੀ ਨਾਲ ਸਾਰਿਆਂ ਦੇ ਆਰਡਰ ਕੰਪਲੀਟ ਕਰਾਂਗੇ। ਤੇ ਵੀਡੀਓ ਨੂੰ ਭੈਣਾਂ ਪੂਰੀ ਦੇਖ ਲਿਓ ਪਲੀਜ਼। ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, thank you.